ਕਿਸਾਨ ਜਥੇਬੰਦੀਆਂ ਦੇ ਲੀਡਰ ਕਹਿ ਰਹੇ ਨੇ ਸਾਨੂੰ ਰਾਉਂਡ ਅਪ ਕੀਤਾ ਹੈ ਜੀ ਪੁਲਿਸ ਨੇ ਸਾਡੇ ਬਹੁਤ ਸਾਰੇ ਲੀਡਰਾਂ ਨੂੰ ਕੱਲ ਉਹ ਕਹਿੰਦੇ ਜੀ ਸੀਐਨਸੀਓ ਜੀ ਜੇ ਪਬਲਿਕ ਨੂੰ ਜੋ ਤੰਗ ਕਰੂ ਕਦੇ ਰੇਲ ਰੋਕੋ ਕਦੇ ਸੜਕ ਰੋਕੋ ਕਦੇ ਪਾਈਪ ਰੋਕੋ ਕਦੇ ਐਨਐਚਆਈ ਦਾ ਪ੍ਰੋਜੈਕਟ ਰੋਕੋ ਇਮੀਗ੍ਰੇਸ਼ਨ ਦੇ ਦਫ਼ਤਰਾਂ ਮੂਰੇ ਵੀ ਧਰਨੇ ਦੇਣ ਲੱਗੇ ਸੱਸ ਨੂੰ ਹਾਂ ਦੇ ਝਗੜਿਆਂ 'ਚ ਵੀ ਆ ਗਏ ਇਹ ਮਤਲਬ ਪੈਰਲਲ ਗਵਰਨਮੈਂਟ ਚੱਲ ਰਹੀ ਹੈ ਇਹ ਲੋਕ ਦੁਖੀ ਹੁੰਦੇ ਨੇ ਇਹਦੇ ਨਾਲ ਲੋਕ ਤੰਗ ਨੇ Amazon ਇੱਕ ਸਾਈਟ ਤੁਸੀਂ ਜਾਣਦੇ ਹੋ ਹਾਂ Amazon ਤੇ ਜੇ ਤੁਸੀਂ ਕੋਈ ਆਰਡਰ ਕਰੋ ਕੋਈ ਵੀ ਅਰਜ ਕਰ ਲੁਮੈਂ ਇੱਕ ਨਾਮ ਲੈ ਮਿਕਸੀ ਆਰਡਰ ਕਰਦਾ ਹਾਂ ਜੇ ਇੱਕ ਦਿੱਲੀ ਦਾ ਐਡਰੈਸ ਭਰੋਗੇ ਤਾਂ ਉਹਦੇ ਮਿਕਸੀ ਦਾ ਆਰਡਰ ਹੋਰ ਹੈ ਮਤਲਬ ਉਹਦਾ ਰੇਟ ਹੋਰ ਹੈ ਜੇ ਪੰਜਾਬ ਦਾ ਐਡਰੈਸ ਭਰੋਗੇ ਤਾਂ ਰੇਟ ਹੋਰ ਹੈ ਜੀ ਨਾਲ ਲਿਖ ਕੇ ਆਉਂਦਾ ਕਿ ਰੂਡਸ ਬਲੌਕ ਪੈਸੇ ਵੱਧ ਲੱਗਣਗੇ ਤੇ 15 ਦਿਨ ਵੱਧ ਲੱਗਣਗੇ ਮਤਲਬ ਆ ਸਾਡੀ ਇੰਟਰਨੈਸ਼ਨਲ ਇਮੇਜ ਬਣ ਰਹੀ ਹੈ ਸੜਕਾ ਰੋਕੀ ਬੈਠੇ ਜੀ ਸੀ ਸੜਕ ਤੇ ਬੈਗੇ ਇਹ ਕੋਈ ਗੱਲ ਹੈ ਪਰ ਉਹ ਕਹਿੰਦੇ ਨਰਾਜ਼ ਹੋਗੇ ਕੱਲ ਸੀਐਮ ਸਾਹਿਬ ਜੀ ਕੋਈ ਜਾਣੀ ਨੋ ਜਨ ਨਰਾਜ਼ ਕੌਣ ਮੈਂ ਹੋਗੇ ਨਰਾਜ਼ ਮੈਂ ਤਾਂ ਪਬਲਿਕ ਵਾਸਤੇ ਨਰਾਜ਼ ਆਉਂਗਾ ਮੈਂ ਮੈਂ ਆਪਦੇ ਵਾਸਤੇ ਕਦੇ ਨਰਾਜ਼ ਨਹੀਂ ਹੁੰਦਾ ਮੈਂ ਕਿਹਾ ਪਬਲਿਕ ਵਾਸਤੇ ਮੇਰੀ ਹੱਥ ਬਨ ਕੇ ਬੇਨਤੀ ਹੈ ਨਾ ਤੰਕ ਕਰੋ ਲੋਕਾਂ ਨੂੰ ਰੋਜ਼ ਬੈਜਦੇ ਨੇ ਕਦੇ ਟਰੈਕਟਰ ਟਰੱਕ ਕੌਣ ਚਲਾਉਂਦੇ ਨਹੀਂ ਕਿਸਾਨਾਂ ਦੇ ਮੁੱਢੇ ਚਲਾਉਂਦੇ ਫਿਰ ਟਰੱਕੀ ਦੇ ਰੁਕਦੇ ਆ ਰੇਲਾਂ ਰੁਕਦੀਆਂ ਜੀ ਫਿਰ ਬਾਅਦ ਮੈਂ ਆਪ ਕਿਸਾਨ ਇੱਕ ਹੈਗਾਮ ਹੈ ਸਾਰੀ ਖੇਤੀ ਕੀਤੀ ਹੋਈ ਹੈ ਮਨ ਲਗਾ ਮੇਰੇ ਜਿਹੜੇ ਜੁਨੀਅਨ ਵਾਲੇ ਬੰਦੇ ਨੇ ਨਾ ਉਹ ਉਹ ਘੱਟ ਖੇਤ ਗਏ ਹੁਣ ਮੈਂ ਅੱਜ ਵੀ ਖੇਤੀ ਜਾਂਦਾ ਠੀਕ ਹੈ ਨਾ ਕਦੇ ਮੇਰੇ ਨਾਲ ਲਾਈਵ ਬਹਿ ਜਾਣ ਮੈਂ ਦੱਸ ਦੂੰ ਜਾਂ ਮੈਂ ਪੁੱਛ ਲੂ ਕਿੰਨਾ ਵੀ ਕਿਹੜੀ ਫਸਲ ਤੇ ਕਿੰਨਾ ਬੈਂਕ ਸਰ ਇੰਡਸਟਰੀਲੀ ਸਹੀ ਆ ਜੀ ਤੁਹਾਡੇ ਕੋਲ ਕੁਝ ਦਿਨ ਪਹਿਲਾਂ ਇਹੀ ਗੱਲ ਉਹੀ ਗੱਲ ਕਿ ਕਿੰਨਾ ਨੁਕਸਾਨ ਹੋ ਗਿਆ ਪੰਜਾਬ ਨੂੰ ਫਿਲਹਾਲ ਇਹਦੇ ਫਾਈਨੈਂਸ਼ੀਅਲੀ ਕਿੰਨਾ ਕੋਇਆ ਜੀ ਹਿਡਨ ਨੁਕਸਾਨ ਹੈ ਜਨਾਬ ਹਜ਼ਾਰਾਂ ਕਰੋੜਾਂ ਦਾ ਹੋ ਹੀ ਜਾਂਦਾ ਹਰ ਰੋਜ਼ ਹਰ ਰੋਜ਼ ਕਿਉਂਕਿ ਸਾਡੇ ਹਾਈਵੇ ਬੰਦ ਕਰ ਰੱਖਿਆ ਹੈ ਇੰਡਸਟਰੀਸਟ ਕੇ ਅੰਦਰ ਦਿੱਲੀ ਆ ਜੋ ਜੀ ਮੀਟਿੰਗ ਕਰਨੀ ਹੈ ਪੰਜਾਬ ਕੇ ਰਸਤੇ ਬਲੌਕ ਹੈ ਆਹ ਪੰਜਾਬ ਬਣਾ ਲੀਓ ਅੱਛਾ ਮੰਗਾ ਪੰਜਾਬ ਨਾਲ ਸੰਬੰਧ ਤਾਂ ਹੈ ਨੇ ਜਾਓ ਕਿਤੇ ਮੈਂ ਜਾਣਾ ਮੈਂ ਜਾ ਰਿਹਾ ਮੈਂ ਤਾਂ ਦਿੱਲੀ ਵੀ ਜਦੋਂ ਐਮਪੀਸੀ ਮੈਂ ਦਿੱਲੀ ਉਹਨਾਂ ਦੀ ਆਵਾਜ਼ ਉਠਾਉਂਦਾ ਰਿਹਾ ਪਰ ਇਹਦਾ ਮਤਲਬ ਇਹ ਥੋੜੀ ਹੈ ਕਿ ਤੁਸੀਂ ਹਰ ਵੀ ਹੁਣ ਫਲਾਨੀ ਜੁਨੀਅਰ ਨੇ ਧਰਨਾ ਦੇਤਾ ਧਰਨਾ ਦੇਤਾ ਜਿਨ੍ਹਾਂ ਨੂੰ ਤਕਰ ਇਹਨਾਂ ਦਾ ਕਿਵੇਂ ਕਰੀਏ ਚੁਲੰਦਰ ਖਤਮ ਹੋਣ ਤੋਂ ਫਿਰ 15 ਦਿਨ ਬਾਅਦ ਆਪਾਂ ਦੇਵਾਂਗੇ ਐਂ ਯਾਰ ਐ ਕੰਪੀਟੀਸ਼ਨ ਕਰੋਗੇ ਤੁਸੀਂ ਕਿ ਹੁਣ ਸਾਡਾ ਵੀ ਧਰਨਾ ਹੈ ਤਾਂ ਕਿ ਤਾਂ ਕਿ ਅਸੀਂ ਮਤਲਬ ਆਪਣਾ ਧਰਨਾ ਦਿਖਾ ਸਕੀਏ ਇਹ ਕਿਦਾਂ ਕਿਤੇ ਕ੍ਰੈਡਿਟ ਵਾਰ ਚੱਲ ਰਹੀ ਹੈ ਪਿੰਡਾਂ ਦੇ ਵਿੱਚੋਂ ਹਰੇਕ ਘਰ ਚੋਂ ਵੰਡ ਜਾਂਦਾ ਜੀ ਕਿ ਜੇ ਤੁਹਾਨੂੰ ਕੋਈ ਦਿੱਕਤ ਆ ਗਈ ਹਾਂ ਜੀ ਤਾਂ ਤੁਹਾਨੂੰ ਤਾਂ ਅਸੀਂ ਖੜਾ ਹਾਂ ਨਾਲ ਇਹ ਕੀ ਇਹ ਇਹਨੂੰ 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 ਮੈਂ ਕੀ ਕਹਾਂ ਕਿ ਕਿਹੜਾ ਤਾਂ ਹੀ ਪੈਰਨਲ ਗਵਰਨਮੈਂਟ ਕਹਿੰਦੇ ਹੋ ਤੁਸੀਂ ਲਹੂ ਹੀ ਹੈ ਨਾ ਸਾਡੇ ਨਾਲ ਇਸ ਏਰੀਆ 'ਚ ਨਾ ਸਬਜ਼ੀਆਂ ਦੀ ਕਸਤ ਜ਼ਿਆਦਾ ਹੁੰਦੀ ਹੈ ਜੀ ਹਾਂ ਤੇ ਹੁਣ ਜਿਹੜਾ ਚੋਨਾ ਦੇ ਜਿਹੜਾ ਚੋਨਾ ਗਿੱਜਿਆ ਹੋਇਆ ਸੀ ਜੀ ਲੋਕਾਂ ਨੂੰ ਪਤਾ ਵੀ ਉਹ ਕਿਸ ਤਰੀਕੇ ਨਾਲ ਵਿਜਿਆ ਜਿਹੜਾ 15 ਦਿਨਾਂ ਦਾ ਵੇਖਣਾ ਸੀ ਨਾ ਉਹਦੇ ਡੇਢ ਮਹੀਨਾ ਲੱਗਿਆ ਜੀ ਤੇ ਹੁਣ ਗੋਭੀ ਪੈਦਾ ਕੀਤੀ ਹੋਈ ਹੈ ਜੀ ਲੋਕਾਂ ਨੇ ਆਲੂਆਂ ਤੋਂ ਆਲੂਆਂ ਤੋਂ ਬਾਅਦ ਗੋਭੀ ਗੋਭੀ ਤੋਂ ਬਾਅਦ ਫਿਰ ਜਿਹੜੀ ਮਿਰਚਾਂ ਫਿਰ ਆਲੂ ਫਿਰ ਗੋਭੀ ਇਸ ਤਰ੍ਹਾਂ ਕਰਦੇ ਆ ਜੀ ਹੁਣ ਗੋਭੀ ਵੀ ਲੋਕ ਖੇਤ ਦੇ ਬਾਹਰੇ ਆ ਜੀ ਹੁਣ ਮੇਥੀ ਵਾਹੀ ਹੈ ਜੁਨਾ 4-5 ਕਿੱਲੇ ਇੱਕ ਕਿਸਾਨ ਨੇ ਨੇੜੇ ਲਗਾਇਆ ਹੈ ਜੀ ਹੁਣ ਆਹ ਹਾਲਤ ਹੋਈ ਹੈ ਜੀ ਕਿਸਾਨ ਕਿੱਥੇ ਜਾਣਗੇ ਕੀ ਕਰੂਗਾ ਤੁਹਾਨੂੰ ਪਤਾ ਕੀ ਇਹਦੇ ਵਾਸਤੇ ਪਰ ਹੁਣ ਪੂਰਾ ਖੇਤੀ ਇਹ ਨਿਆਹ ਵਾਲੀ ਕਦਮ ਕਾ ਲਾਗੂ ਹੋ ਜਾ ਬੜੀ ਜਲਦੀ ਅਸੀਂ ਉਹਨਾਂ ਤੋਂ ਸਾਰਾ ਸੁਝਾਅ ਮੰਗੇ ਹੋਏ ਨੇ ਦੇ ਦਿਓ ਸੁਝਾਅ ਦੇ ਦਿਓ ਅਸੀਂ ਜਿਵੇਂ ਇੰਡਸਟਰੀ ਪਾਲਿਸੀ ਬਣਾਈ ਹੈ ਉਹਨਾਂ ਨੂੰ ਪੁੱਛ ਕੇ ਉਹ ਬਣਾ ਲਾਂਗੇ ਦੇਖੋ ਇਸ ਵਾਰ ਅਸੀਂ ਇੱਕ ਕੋਸ਼ਿਸ਼ ਕਰਾਂ ਕਿ ਪੀਆਰ 126 ਪੀਆਰ 127 28 29 ਦੀ ਜਿਹੜੀਆਂ ਅਸਰਨ ਵੀ ਚਲੋ ਬਿਜਲੀ ਬੋਰਡ ਨੇ ਕੀ ਕੀਤਾ ਨਾ ਬਿਜਲੀ ਬੋਰਡ ਕਹਾਂ ਕਹਾਂ ਲੈ ਜਾਂਦਾ ਜੀ 1117 ਜੂਨ ਤੱਕ ਲੈ ਜਾਂਦੇ ਆ ਉਹ ਉਹ ਮੌਨਸੂਨ ਨਾਲ ਮੈਚ ਕਰਦੇ ਚਲੋ ਦੇਖਦੇ ਆ ਐ ਕਰਦੇ ਆ ਹੁਣ ਬਿਲਕੁਲ ਬਿਜਲੀ ਹੈਗੀ ਐ ਜੀਵੀ ਦਾ ਪਲਾਂਟ ਵੀ ਟ੍ਰੀਕ ਲਿਆ ਐਸ ਵਾਰ ਆਪਾਂ 15 20 ਦਿਨ ਪਹਿਲਾਂ ਕਰਦੇ ਹਾਂ ਉਹ ਉਸ ਵੇਲੇ ਨਾ ਮੌਇਸਚਰ ਹੁੰਦਾ ਸਪਟੈਂਬਰ ਚ ਆ ਜੂਗੀ ਉਹ ਨਾ ਮੌਇਸਚਰ ਹੁੰਦਾ ਤੇ ਵੈਸਟਰਨ ਹਵਾਵਾਂ ਹੁੰਦੀਆਂ ਨੇ ਤੇ ਛੱਡ ਧੂਆ ਜਿਹੜਾ ਜਿਹੜਾ ਲੰਬੇ ਆਉਂਦੇ ਆ ਇਧਰ ਅੰਦਰ ਲਈ ਆ ਤੇ ਉਹ ਨਾ ਇਧਰੇ ਪਸ ਵਾਈ ਜਾਣ ਸਰ ਕੋ ਛੋਣੇ ਨੂੰ ਲੈ ਕੇ ਹਲਕਾਰੋ ਕਿ ਡਾਰਕ ਜ਼ੋਨ ਕਹਿੰਦੇ ਸੂਰੂ ਸਾਈਡ ਵੀ ਆਪਣੇ ਬਹੁਤ ਬਲੌਕ ਦੇ ਡਾਰਕ ਜ਼ੋਨ ਤਾਂ ਰਹੇਗੇ ਪਰ ਜਿਹੜੇ ਕੱਸੀਆਂ ਗੋਪ ਪੁਰਾਣੇ ਪੁਰਾਣੇ ਰਜਵਾਹੇ ਸੂਏ ਉਹ ਪੁਰਾਣੇ ਚਲਾ ਰਹੇ ਆ ਮੈਨੂੰ ਲੱਗਦਾ ਤੁਹਾਡੇ ਪਿੰਡਾਂ ਵਾਲੇ ਵੀ ਪਾਣੀ ਕਸ਼ਮੇਸ਼ ਲੈਰ ਦਾ ਕੀ ਹੋਇਆ ਜੀ ਤੁਹਾਡੇ ਪਿੰਡਾਂ ਵਾਲੇ ਵੀ ਕਿਤੇ ਨਾ ਕਿਤੇ ਪਾਣੀ ਆਇਆ ਹੋਊਗਾ ਪਹਿਲੀ ਵਾਰ ਆਇਆ ਬਹੁਤ ਦੇਰ ਬਾਅਦ ਆਇਆ ਹੋਊਗਾ ਜੀ 30 ਸਾਲ ਬਾਅਦ ਪਾਣੀ ਦੇਖਿਆ ਐ ਕੱਸੀ ਤੁਸੀਂ ਰੋਜ਼ ਕੋਸ਼ਿਸ਼ ਕਰਦੇ ਨੇ ਦਸ਼ਮੇਸ਼ ਨਹਿਰ ਬਣੋੜ ਦੀ ਜੀ ਉਹਦਾ ਕੇਸ ਸਟੇਟ ਤੇ ਵੀ ਉਹਦਾ ਸਰਵੇਇੰਗ ਕਰਾਇਆ ਜਾ ਰਿਹਾ ਪੰਜਾਬ ਸਰਕਾਰ ਵੱਲੋਂ ਉਹਦਾ ਕੋਈ ਕੱਢੋਂਗੇ ਜੀ ਉਹ ਨਹਿਰ ਬਿਲਕੁਲ ਬਿਲਕੁਲ ਜਿੰਨੀਆਂ ਵੀ ਪੰਜਾਬ ਦੇ ਵਿੱਚ ਨਹਿਰਾਂ ਕਸੀਆਂ ਰਜਵਾਹੇ ਪੁਰਾਣੀਆਂ ਬੰਦ ਹੋ ਗਈਆਂ ਜਾਂ ਭੁੱਲ ਭੱਲ ਕੇ ਲੋਕ ਜਾਂ ਉਹਨਾਂ 'ਚ ਦਰਖਤ ਝੁੱਗ ਗਏ ਅਸੀਂ ਉਹਨਾਂ ਨੂੰ ਰਿਵਾਈਵ ਕਰਾਂਗੇ ਤਾਂ ਕਿ ਕਨਾਲ ਵਟੇ ਇੱਕ ਤੱਕ ਨਹਿਰੀ ਪਾਣੀ ਦਾ ਇਹ ਫਾਇਦਾ ਉਦੇ ਵਿੱਚ ਸੋਇਲ ਹੋਣੀ ਹੈ। ਉੱਪਰ ਲੇਰਾਂ ਨਹੀਂ ਤਾਂ ਹੁੰਦਾ। ਉਦੇ ਵਿੱਚ ਮਿੱਟੀ ਹੁੰਦੀ। ਇੱਕ ਨਵੀਂ ਮਿੱਟੀ ਆਉ। ਧਰਤੀ ਦੀ ਪਿਆਉ ਸ਼ਕਤੀ ਵਧੂ। ਤੇ ਦੂਜਾ ਹਲੋਂ ਪਾਣੀ ਕੱਢਣ ਤੋਂ ਬਚਾਂਗੇ। ਮਤਲਬ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਜਿਵੇਂ ਗੁਰੂ ਨਾਨਕ ਸਾਹਿਬ ਦੇ ਇੰਨਾ ਹੀ ਇੰਨੇ ਤੱਤਾਂ ਨੂੰ ਬਚਾ ਲੀਏ। ਇਹ ਤੋਂ ਵੱਡਾ ਪੁੰਨ ਨਹੀਂ ਜੀ ਅਗਲੀ ਪੀੜੀ ਵਾਸਤੇ।